ਬਾਈ ਜੀ, ਜਿਹੜੀ ਸਭ ਤੋਂ ਛੋਟੀ ਮਸ਼ੀਨ ਹੈ ਉਹ ਦਸ ਹਜ਼ਾਰ ਅੱਠ ਸੌ ਤੋਂ ਸਟਾਰਟ ਹੋ ਜਾਂਦੀ ਹੈ ਤੇ ਸਭ ਤੋਂ ਵੱਡੀ ਮਸ਼ੀਨ ਤੱਕ ਸਾਡੇ ਕੋਲ ਇਹ ਪੰਦਰਾਂ ਤਰ੍ਹਾਂ ਦੀਆਂ ਮਸ਼ੀਨਾਂ ਬਣਦੀਆਂ, ਪੰਦਰਾਂ ਤਰ੍ਹਾਂ ਦੀਆਂ।
ਹਾਂਜੀ, ਪੰਦਰਾਂ ਤਰ੍ਹਾਂ ਦੀਆਂ।
ਹੁਣ ਉਹਦੇ ਵਿੱਚ ਕੀ ਹੈ ਵੀ ਕੁਛ ਲੋਕਾਂ ਕੋਲੇ ਇੱਕ ਪਸ਼ੂ ਹੈ, ਦੋ ਪਸ਼ੂ ਹੈ, ਦਸ ਪਸ਼ੂ ਹੈ, ਕੋਈ ਡੈਰੀ ਵਾਲੇ ਹੈ ਜਾਂ ਕੋਈ ਗਊਸ਼ਾਲਾ, ਉੱਥੇ ਉਸ ਹਿਸਾਬ ਨਾਲ ਮਸ਼ੀਨ ਜਾਂਦੀ ਹੈ।
ਹੂੰ ਹੂੰ
ਜਿਵੇਂ ਜਿਵੇਂ ਸਾਈਜ਼ ਵੱਧਦਾ ਜਾਂਦਾ ਉਹਦਾ ਲੈਸ ਵੱਧਦਾ ਜਾਂਦਾ, ਮਤਲਬ ਉਹਦਾ ਡਿਸਕਾਊਂਟ ਅਸੀਂ ਵੱਧ ਕੀਤਾ ਹੋਇਆ, ਵੱਧ ਕੀਤਾ ਹੋਇਆ।
ਡਿਸਕਾਊਂਟ ਉਹਦਾ ਵੱਧਦਾ ਜਾਊਗਾ।
ਹਲੋ ਹਲੋ,
ਦਿਖਾਉਂਦੇ ਮਾਰੋ ਜੀ, ਲਓ ਜੀ, ਖੜਕਾ ਇੰਨਾ ਹੁੰਦਾ ਹੈ। ਕੋਈ ਬੰਦਾ ਜਿਹੜਾ ਐ ਮਸ਼ੀਨ ਦੇ ਇੱਥੋਂ ਮਾਰ ਮਾਰ ਕੇ ਦਿਖਾਉਂਦਾ ਵੀ ਟੁੱਟ ਜੂ, ਇਦੋਂ ਉੱਤੇ ਕੀ ਗਾਰੰਟੀ ਹੋ ਸਕਦੀ ਆ? ਬਸ ਜੀ ਬਸ,
ਆਹ ਦੇਖ ਲਓ ਬਾਈ ਜੀ, ਕਿੱਡਾ ਤੋੜਾ ਜੀ ਇਹ।
ਤੇ ਐਦੂ ਉੱਤੇ ਕੀ ਗਾਰੰਟੀ ਹੋ ਸਕਦੀ ਆ? ਦਸ ਹਜ਼ਾਰ ਅੱਠ ਸੌ ਤੋਂ ਆ ਮਸ਼ੀਨਾਂ ਦੇ ਰੇਟ ਸ਼ੁਰੂ ਹੈ ਤੇ ਐਫ ਸੀ ਡੋਟ ਦੀ ਇਹ ਮਸ਼ੀਨ।
ਐਫ ਸੀ ਡੋਟ ਦੀਆਂ ਮਸ਼ੀਨਾਂ ਨੇ ਜੀ। ਇਹ ਮਸ਼ੀਨ ਸਾਡੀ ਆਪ ਦੀ ਈਜਾਦ ਕੀਤੀ ਹੋਈ ਹੈ ਜੀ।
ਹਾਂਜੀ,
ਇਹਦੀ ਸਾਰੀ ਟੈਕਨੀਕ ਸਾਡੇ ਕੋਲ ਹੈਗੀ ਹੈ, ਚਾਰ ਇਹਦੇ ਸਾਡੇ ਕੋਲੇ ਪੇਟੈਂਟ ਹੈਗੇ।
ਲਓ ਜੀ, ਸਿਰਫ ਦਸ ਹਜ਼ਾਰ ਅੱਠ ਸੌ ਦੇ ਵਿੱਚ ਜੇ ਆਪਾਂ ਤੁਹਾਨੂੰ ਇਹੋ ਜਿਹੀ ਮਸ਼ੀਨ ਦਵਾ ਦਈਏ ਤਾਂ ਤੁਸੀਂ ਮੰਨ ਜਾਓਗੇ ਆਪਾਂ ਨੂੰ। ਮਸ਼ੀਨ ਤੁਸੀਂ ਚੈੱਕ ਕਰ ਸਕਦੇ ਹੋ, ਨਵੇਂ ਜ਼ਮਾਨੇ ਦੀ ਮਸ਼ੀਨ ਹੈ। ਇੱਥੇ ਮੋਟਰ ਫਿੱਟ ਹੋ ਜਾਂਦੀ ਆ, ਭਾਵੇਂ ਤੁਸੀਂ ਇੰਜਨ ਫਿੱਟ ਕਰ ਲਓ, ਇਸ ਤੇ ਗਾਰੰਟੀ ਵਾਰੰਟੀ ਪੂਰੀ ਰਹਿੰਦੀ ਹੈ। ਤੇ ਹੁਣ ਵਿਸਾਖੀ ਦਾ ਕਰਕੇ ਇਸ ਤੇ ਤਿੰਨ ਹਜ਼ਾਰ ਰੁਪਏ ਦਾ ਆਫਰ ਵੀ ਚੱਲੀ ਜਾਂਦਾ। ਆਉਣਾ ਕਿੱਥੇ ਆਪਾਂ? ਜੈਤੋ ਦੇ ਵਿੱਚ ਐਫ ਸੀ ਰੋਡ ਫੈਕਟਰੀ ਹੈ ਇਹ। ਤੇ ਬਾਕੀ ਆਪਾਂ ਡਿਟੇਲ ਸਰ ਤੋਂ ਲੈਂਦੇ ਆ। ਸਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਇਸ ਟਾਈਮ ਕਿੱਥੇ ਖੜੇ ਆ ਜੀ? ਆਪਣੀ ਫੈਕਟਰੀ ਕਿੱਥੇ ਹੈ ਜੀ?
ਆਪਣੀ ਜੈਤੋ ਮੰਡੀ ਹੈ ਸ਼ਹਿਰ ਦੇ ਵਿੱਚ ਜੀ, ਸਾਡੇ ਨਾਲ ਡੀ ਏ ਵੀ ਸਕੂਲ ਹੈ, ਸਾਡੇ ਮੰਡੀ ਦਾ ਮਸ਼ਹੂਰ ਸਕੂਲ ਹੈ, ਤੇ ਸਾਡੇ ਸਾਹਮਣੇ ਬ੍ਰਹਮਚਾਰੀ ਜੀ ਦਾ ਹਨੂੰਮਾਨ ਜੀ ਦਾ ਮੰਦਿਰ ਹੈ, ਤੇ ਸਾਡੇ ਸਾਹਮਣੇ ਪੁਰਾਣੇ ਹਲ ਬਣਾਉਣ ਵਾਲੇ ਧੰਨੇ ਕੇ ਵੱਜਦੇ ਆ ਇਹ, ਤੇ ਉਹ ਮਤਲਬ ਬਹੁਤ ਪੁਰਾਣੇ ਬੈਠੇ ਆ ਇੱਥੇ ਨਾ, ਮਸ਼ਹੂਰ ਹਲ ਨੇ ਉਹਨਾਂ ਦੇ।
ਹਾਂਜੀ, ਠੀਕ ਹੈ ਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ,
ਇਹ ਬਿਲਕੁਲ ਮੰਡੀ ਦੇ ਵਿੱਚ ਸਿਚੁਏਟਡ ਹੈ, ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ। ਤੇ ਅੱਜ ਜਿਹੜੀਆਂ ਆਪਾਂ ਮਸ਼ੀਨਾਂ ਦਿਖਾਉਣੇ ਆ, ਆਪਾਂ ਪਹਿਲਾਂ ਵੇਖੀਆਂ ਸੀ ਨਾ ਚਾਈਨਾ ਵਰਗੇ ਦੇਸ਼ਾਂ 'ਚ ਵੀਡੀਓ ਦੇਖਦੇ ਹੁੰਦੇ ਸੀ ਆਪਾਂ, ਆਪਣੇ ਕੋਲੇ ਵੀਡੀਓ ਆਉਂਦੀਆਂ ਇੰਟਰਨੈਟ ਤੇ ਵੀ ਬਾਹਰ ਇਹੋ ਜਿਹੀਆਂ ਮਸ਼ੀਨਾਂ।
ਹਾਂਜੀ ਹਾਂਜੀ। ਨਹੀਂ ਬਾਈ ਜੀ, ਇਹ ਜਿਹੜੀ ਮਸ਼ੀਨ ਹੈ ਇਹ ਅਸੀਂ ਨਾ ਮਤਲਬ ਇੰਟਰੋਡਿਊਸ ਹੀ ਐਫ ਸੀ ਡੋਟ ਨੇ ਕੀਤੀ ਹੈ ਜੀ। ਇਦੋਂ ਪਹਿਲਾਂ ਇੰਡੀਆ 'ਚ ਇਹਨੂੰ ਕੋਈ ਜਾਣਦਾ ਨਹੀਂ ਸੀਗਾ।
ਠੀਕ ਹੈ ਜੀ, ਠੀਕ ਹੈ ਜੀ।
ਇੰਡੀਆ 'ਚ ਇੰਟਰੋਡਿਊਸ ਕਰਾਉਣ ਵਾਲੇ ਹੀ ਆਪਾਂ ਜੀ, ਆਪਾਂ ਹੀ ਲੈ ਕੇ ਆਏ ਜੀ।
ਪਹਿਲਾਂ ਆਪਾਂ ਹੀ ਲੈ ਕੇ ਆਏ ਆ ਸਾਰਿਆਂ ਤੋਂ।
ਇਹਦੇ ਤਜਰਬੇ ਵੀ ਆਪਣੇ ਹੋਏ ਵੇ, ਆਪਾਂ ਹੀ ਇਹਨੂੰ ਇੰਟਰੋਡਿਊਸ ਕੀਤਾ। ਅੱਜ ਦੀ ਡੇਟ ਦੇ ਵਿੱਚ ਇੰਡੀਆ 'ਚ ਸਭ ਤੋਂ ਵੱਧ ਮਸ਼ੀਨ ਆਪਾਂ ਬਣਾਉਂਦੇ ਹਾਂ ਜੀ। ਇਹ ਆਪਣੇ ਕੋਲੇ ਅੱਜ ਦੀ ਡੇਟ 'ਚ ਸੌ ਤੋਂ ਡੇਢ ਸੌ ਮਸ਼ੀਨ ਡੇਲੀ ਬਣਦੀ ਹੈ, ਹਰ ਰੋਜ਼ ਡੇਢ ਸੌ ਮਸ਼ੀਨ ਬਣਦੀ ਹੈ ਜੀ।
ਠੀਕ ਹੈ ਜੀ। ਡੇਲੀ ਬਣਦੀ ਹੈ। ਠੀਕ ਹੈ ਜੀ।
ਡੇਢ ਸੌ ਕਾਰੀਗਰ ਕੰਮ ਕਰਦਾ।
ਹੂੰ
ਔਰ ਤੁਸੀਂ ਦੇਖੋ ਆਲ ਇੰਡੀਆ ਦੇ ਵਿੱਚ ਕੋਈ ਸਟੇਟ ਨਹੀਂ ਹੈਗੀ ਜਿੱਥੇ ਆਪਾਂ ਮਾਲ ਨਾ ਭੇਜਦੇ ਹੋਈਏ, ਹਰ ਹਰ ਸਟੇਟ 'ਚ ਮਾਲ ਜਾਂਦਾ ਆਪਣਾ।
ਵੀ ਆਲ ਇੰਡੀਆ ਦੇ ਵਿੱਚ ਭਾਵੇਂ ਆਪਾਂ ਨੂੰ ਕਾਲ ਕਰਕੇ ਕੋਈ ਕਿਤੇ ਮਰਜ਼ੀ ਮੰਗਵਾ ਲੇ, ਆਪਾਂ ਭੇਜ ਦਾਂਗੇ।
ਹਾਂਜੀ ਹਾਂਜੀ ਹਾਂਜੀ, ਆਲ ਇੰਡੀਆ ਜੀ। ਪੰਜਾਬ, ਹਰਿਆਣਾ, ਦਿੱਲੀ, ਰਾਜਸਥਾਨ, ਐਮਪੀ, ਮਹਾਰਾਸ਼ਟਰ, ਕਰਨਾਟਕਾ, ਤਮਿਲਨਾਡੂ, ਆਂਧਰਾ, ਜੰਮੂ ਕਸ਼ਮੀਰ, ਯੂਪੀ, ਹਰ ਥਾਂ ਤੇ ਆਪਣੀ ਮਸ਼ੀਨ ਤੁਹਾਨੂੰ ਮਿਲੂਗੀ।
ਹੂੰ ਹੂੰ
ਸਾਡੇ ਡੀਲਰ ਵੀ ਹੈਗੇ ਆਲ ਇੰਡੀਆ, ਸਾਡੇ ਛੇ ਸੌ ਦੇ ਲਗਭਗ ਡੀਲਰ ਨੇ।
ਇੱਕ ਨਾ ਜੀ ਆਪਾਂ ਇਹਦੇ ਵਿੱਚ ਪ੍ਰਾਈਸ ਦੀ ਗੱਲ ਕਰੀ ਸੀ ਨਾ ਵੀ ਦਸ ਹਜ਼ਾਰ ਅੱਠ ਸੌ ਤੋਂ ਆਪਣੀਆਂ ਮਸ਼ੀਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਤੇ ਵਿਸਾਖੀ ਦਾ ਕਰਕੇ ਤਿੰਨ ਹਜ਼ਾਰ ਤੱਕ ਦੀ ਛੂਟ ਆ ਛੋਟੀ ਤੋਂ ਵੱਡੀ ਮਸ਼ੀਨ ਤੇ, ਹਨਾ।
ਹਾਂਜੀ ਹਾਂਜੀ ਬਾਈ ਜੀ। ਹਾਂਜੀ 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 ਬਾਈ।
ਤੇ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰੀ ਸੀ ਵੀ ਆਪਾਂ ਹੀ ਲੈ ਕੇ ਆਏ ਸੀ ਇੰਡੀਆ ਦੇ ਵਿੱਚ ਇਹ ਮਸ਼ੀਨ।
ਹਾਂਜੀ ਹਾਂਜੀ ਬਾਈ ਜੀ,
ਇਹ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ, ਇੰਡੀਆ ਦੇ ਵਿੱਚ ਵੀ ਸਭ ਤੋਂ ਪਹਿਲਾਂ ਆਪਾਂ ਲੈ ਕੇ ਆਏ ਸੀ?
ਇਹ ਐਂ ਹੈ ਬਾਈ ਜੀ, ਜਿਹੜੀ ਸਭ ਤੋਂ ਛੋਟੀ ਮਸ਼ੀਨ ਹੈ ਉਹ ਦਸ ਹਜ਼ਾਰ ਅੱਠ ਸੌ ਤੋਂ ਸਟਾਰਟ ਹੋ ਜਾਂਦੀ ਹੈ ਤੇ ਸਭ ਤੋਂ ਵੱਡੀ ਮਸ਼ੀਨ ਤੱਕ ਸਾਡੇ ਕੋਲ ਇਹ ਪੰਦਰਾਂ ਤਰ੍ਹਾਂ ਦੀਆਂ ਮਸ਼ੀਨਾਂ ਬਣਦੀਆਂ, ਪੰਦਰਾਂ ਤਰ੍ਹਾਂ ਦੀਆਂ।
ਹਾਂਜੀ, ਪੰਦਰਾਂ ਤਰ੍ਹਾਂ ਦੀਆਂ।
ਹੁਣ ਉਹਦੇ ਵਿੱਚ ਕੀ ਹੈ ਵੀ ਕੁਛ ਲੋਕਾਂ ਕੋਲੇ ਇੱਕ ਪਸ਼ੂ ਹੈ, ਦੋ ਪਸ਼ੂ ਹੈ, ਦਸ ਪਸ਼ੂ ਹੈ, ਕੋਈ ਡੈਰੀ ਵਾਲੇ ਹੈ ਜਾਂ ਕੋਈ ਗਊਸ਼ਾਲਾ, ਉੱਥੇ ਉਸ ਹਿਸਾਬ ਨਾਲ ਮਸ਼ੀਨ ਜਾਂਦੀ ਹੈ।
ਹੂੰ ਹੂੰ
ਜਿਵੇਂ ਜਿਵੇਂ ਸਾਈਜ਼ ਵੱਧਦਾ ਜਾਂਦਾ ਉਹਦਾ ਲੈਸ ਵੱਧਦਾ ਜਾਂਦਾ, ਮਤਲਬ ਉਹਦਾ ਡਿਸਕਾਊਂਟ ਅਸੀਂ ਵੱਧ ਕੀਤਾ ਹੋਇਆ, ਵੱਧ ਕੀਤਾ ਹੋਇਆ।
ਡਿਸਕਾਊਂਟ ਉਹਦਾ ਵੱਧਦਾ ਜਾਊਗਾ ਵੀ ਅੱਡੋ ਅੱਡ ਮਾਡਲ ਆ ਆਪਣੇ ਕੋਲੇ।
ਵਿਸਾ ਹਾਂਜੀ ਹਾਂਜੀ ਵਿਸਾਖੀ ਵੇਲੇ ਕੀ ਹੁੰਦਾ ਜੀ, ਵਿਸਾਖੀ ਖੁਸ਼ੀ ਦਾ ਮੌਕਾ ਹੁੰਦਾ, ਤੇ ਖੁਸ਼ੀ ਦੇ ਮੌਕੇ 'ਤੇ ਆਪਾਂ ਅਸੀਂ ਆਪਦੀ ਖੁਸ਼ੀ ਸਾਰੇ ਇੰਡੀਆ ਨਾਲ, ਸਾਰੇ ਕਿਸਾਨਾਂ ਨਾਲ ਅਸੀਂ ਸਾਂਝੀ ਕਰਨੀ ਚਾਹੁੰਦੇ ਸੀਗੇ, ਇਸ ਇਸ ਕਰਕੇ ਤਿੰਨ ਹਜ਼ਾਰ ਤੱਕ ਦਾ ਉਹਦਾ ਡਿਸਕਾਊਂਟ ਲਾਤਾ।
ਠੀਕ ਹੈ ਜੀ। ਹਾਂਜੀ, ਡਿਸਕਾਊਂਟ ਕਰ ਦਾਂਗੇ।
ਜਿਹੜੀ ਹੁਣ ਦੂਸਰੀ ਗੱਲ ਤੁਸੀਂ ਮੇਰੇ ਤੋਂ ਪੁੱਛੀ ਵੀ ਆਲ ਇੰਡੀਆ 'ਚ ਪਹਿਲਾਂ ਇਹ ਮਸ਼ੀਨ ਸਾਡੀ ਆਪਦੀ ਈਜਾਦ ਕੀਤੀ ਹੋਈ ਹੈ ਜੀ, ਇਹਦੀ ਸਾਰੀ ਟੈਕਨੀਕ ਸਾਡੇ ਕੋਲ ਹੈਗੀ ਹੈ, ਚਾਰ ਇਹਦੇ ਸਾਡੇ ਕੋਲੇ ਪੇਟੈਂਟ ਹੈਗੇ ਆ।
ਹੂੰ ਹਾਂਜੀ, ਠੀਕ ਹੈ ਜੀ।
ਅੱਛਾ, ਉਹਦੇ ਕਾਗਜ਼ੀ ਪੱਤਰੀ ਸਾਰੇ ਸਬੂਤ ਸਾਡੇ ਕੋਲ ਇੱਥੇ ਹੈਗੀ ਹੈਗੇ ਆ। ਉਹਦਾ ਕਾਰਨ ਕੀ ਹੈ ਵੀ ਜਿਹੜਾ ਬੰਦਾ ਕੋਈ ਝੂਠ ਬੋਲਦਾ, ਨਕਲ ਮਾਰਦਾ, ਉਹਦੇ ਕੋਲੇ ਦਿਖਾਉਣ ਨੂੰ ਕੁਝ ਨਹੀਂ ਹੁੰਦਾਗਾ, ਉਹਦੀਆਂ ਗੱਲਾਂ ਹੁੰਦੀਆਂ ਨੇ ਇਕੱਲੀਆਂ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਸਾਡੇ ਕੋਲ ਇਹਦੀ ਸੇਲ, ਪਰਚੇਜ, ਬਿਲਿੰਗ, ਰਜਿਸਟ੍ਰੇਸ਼ਨ, ਉਹ ਸਾਰਾ ਫਰਮ ਦਾ ਸਾਡੇ ਕੋਲੇ ਸਿਸਟਮ ਹੈਗਾ।
ਹੂੰ
ਉੱਨੀ ਸੌ ਅਠੱਤਰ ਦੀ ਸਾਡੀ ਫਰਮ ਹੈ, ਅਸੀਂ ਸ਼ੁਰੂ ਤੋਂ ਜਨਰੇਟਰ ਬਣਾਉਂਦੇ ਹਾਂ ਤੇ ਹੁਣ ਤੁਸੀਂ ਮੰਨ ਕੇ ਚੱਲੋ ਵੀ ਦੋ ਹਜ਼ਾਰ ਦਸ ਤੋਂ ਅਸੀਂ ਟੋਕੇ ਬਣਾ ਰਹੇ ਹਾਂ, ਪੰਦਰਾਂ ਸਾਲ ਹੋ ਗਏ ਸਾਨੂੰ ਇਹਨਾਂ ਨੂੰ ਟੋਕੇ ਬਣਾਉਂਦਿਆਂ ਨੂੰ।
ਹਾਂਜੀ।
ਜੇ ਤੁਹਾਨੂੰ ਆਲ ਇੰਡੀਆ 'ਚ ਕਿਤੇ ਵੀ ਕਿਸੇ ਕੋਲੇ ਕੋਈ ਹੋਰ ਬ੍ਰਾਂਡ ਦਾ ਟੋਕਾ ਦਿਖਦਾ, ਉਹ ਐਫ ਸੀ ਡੋਟ ਦੀ ਨਕਲ ਹੈ, ਅਸਲ ਨਹੀਂ ਹੈਗੀ ਉਹ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਉਹ ਝੂਠ ਬੋਲ ਕੇ ਬੰਦਾ ਜੋ ਮਰਜ਼ੀ ਵੇਚੀ ਜਾਵੇ, ਪਰ ਉਹ ਜ਼ਮੀਰ ਮਾਰ ਕੇ ਝੂਠ ਬੋਲਣਾ ਉਹ ਕਈ ਬੰਦਿਆਂ ਦੀ ਕਲਾ ਹੁੰਦੀ ਆ, ਉਹ ਕਿ ਲੋਕ ਆਪਦਾ ਜ਼ਮੀਰ ਮਾਰ ਲੈਂਦੇ ਆ, ਝੂਠ ਬੋਲ ਦਿੰਦੇ ਆ, ਉਹ ਮਰੀਆਂ ਜ਼ਮੀਰ ਵਾਲੇ ਬੋਲੀ ਜਾਂਦੇ ਆ ਜੀ।
ਹੂੰ ਹੂੰ ਸਹੀ ਹੈ
ਅਸਲੀ ਚੀਜ਼ ਤਾਂ ਇਹੀ ਹੈ ਜੀ, ਇਦੋਂ ਪਹਿਲਾਂ ਬਣਾਈ ਨਹੀਂ ਕਿਸੇ ਨੇ।
ਵੀ ਸਭ ਤੋਂ ਪਹਿਲਾਂ ਇੰਡੀਆ 'ਚ ਆਪਾਂ ਹੀ ਲੈ ਕੇ ਆਏ ਹਾਂ।
ਹਾਂਜੀ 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 ਹਾਂਜੀ।
ਤੇ ਇਹਦੀ ਕੁਆਲਿਟੀ ਆਪਾਂ ਦੂਜਿਆਂ ਤੋਂ ਨਾਲੋਂ ਆਪਾਂ ਨੂੰ ਕਿਵੇਂ ਅੱਡ ਬਣਾਉਂਦੀ ਹੈ, ਵੀ ਆਪਣੀ ਕੁਆਲਿਟੀ ਕਿਵੇਂ ਆ ਉਹਨਾਂ ਨਾਲੋਂ?
ਇਹ ਤਾਂ ਐਂ ਬਾਈ ਜੀ, ਜਿੰਨੇ ਵੀ ਬੰਦੇ ਨਕਲ ਕਰਦੇ ਆ ਜਾਂ ਡੁਪਲੀਕੇਟ ਬਣਾਉਂਦੇ ਆ, ਹੁਣ ਤੁਸੀਂ ਇੱਕ ਚੀਜ਼ ਦੇਖੋ ਵੀ ਇੱਕ ਮੈਨੂੰ ਚੀਜ਼ ਸੌ ਰੁਪਏ ਦੀ ਪੈਂਦੀ ਹੈ ਘਰ, ਮੈਂ ਉਹਨੂੰ ਇੱਕ ਸੌ ਪੰਜ ਦੀ ਵੇਚਦਾ।
ਹੂੰ ਹੂੰ ਹੂੰ
ਜੇ ਕੋਈ ਨੱਬੇ ਦੀ ਵੇਚੂਗਾ ਬਾਈ ਜੀ, ਉਹ 'ਚ ਕੁਛ ਨਾ ਕੁਛ ਕਮੀ ਪੇਸ਼ੀ ਪਾਊਗਾ ਉਹਦੇ 'ਚ, ਕਿਉਂਕਿ ਇਹ ਤਾਂ ਹੈ ਨਹੀਂ ਉਹਨੂੰ ਮੁਫਤ ਆਉਂਦਾ।
ਹੂੰ ਹਾਂਜੀ,
ਕਾਰਨ ਇਹ ਹੈ ਵੀ ਉਹਨੇ ਵੀ ਪੰਜ ਰੁਪਏ ਕਮਾਉਣੇ, ਮੈਂ ਵੀ ਪੰਜ ਰੁਪਏ ਕਮਾਉਣੇ, ਤੇ ਉਹ ਜੇ ਘੱਟ ਦਊਗਾ ਤਾਂ ਉਹ 'ਚ ਮਸ਼ੀਨ 'ਚ ਹੀ ਘਟਾਊਗਾ, ਹੋਰ ਤਾਂ ਕੀ ਕਰਨਾ ਹੀ ਉਹਨੇ।
ਸਹੀ ਹੈ ਜੀ। ਤੇ ਇੱਕ ਜਿਵੇਂ ਤੁਸੀਂ ਕਿਹਾ ਸੀਗਾ ਵੀ ਆਪਾਂ ਆਲ ਇੰਡੀਆ 'ਚ ਡਿਲੀਵਰੀ ਦੇ ਦਿੰਦੇ ਹਾਂ ਮਸ਼ੀਨਾਂ ਦੀ, ਆਪਾਂ ਸਟੇਟਾਂ ਵੀ ਗਿਣਾਈਆਂ ਸੀ ਹਨਾ, ਵੀ ਮੰਨ ਲਓ ਕੋਈ ਮਹਾਰਾਸ਼ਟਰ ਦਾ ਬੰਦਾ, ਮਹਾਰਾਸ਼ਟਰ ਇੱਥੋਂ ਪੰਜਾਬ ਤੋਂ ਬਹੁਤ ਦੂਰ ਆ, ਜੇ ਉੱਥੇ ਕੋਈ ਕਿਸਾਨ ਆਪਣੀ ਮਸ਼ੀਨ ਮੰਗਾਉਣਾ ਚਾਹੁੰਦਾ, ਯੂਪੀ 'ਚ ਮੰਗਾਉਣਾ ਚਾਹੁੰਦਾ ਹੋਵੇ, ਐਮਪੀ 'ਚ ਮੰਗਾਉਣਾ, ਉਹਨਾਂ ਨੂੰ ਵੀ ਡਿਲੀਵਰੀ ਕਰ ਦਿੰਦੇ ਆਪਾਂ।
ਹਾਂਜੀ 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 ਬਾਈ ਜੀ, ਆਲ ਇੰਡੀਆ ਡਿਲੀਵਰੀ ਹੈ। ਜਿਸ ਤਰ੍ਹਾਂ ਹੁੰਦਾ ਕੀ ਹੈ ਵੀ ਨੇੜੇ ਤੇੜੇ ਸੌ ਦੋ ਸੌ ਕਿਲੋਮੀਟਰ ਦੇ ਏਰੀਏ 'ਚ ਛੋਟਾ ਹਾਥੀ ਹੈ ਜਾਂ ਮੋਟਰਸਾਈਕਲ ਦੀਆਂ ਰੇਹੜੀਆਂ ਵਾਲੇ ਮੁੰਡੇ ਹੈਗੇ, ਉਹ ਸਾਡੀਆਂ ਮਸ਼ੀਨਾਂ ਲੈ ਜਾਂਦੇ ਆ।
ਹੂੰ ਠੀਕ ਹੈ।
ਜੇ ਕੋਈ ਜ਼ਿਆਦਾ ਦੂਰ ਹੈ, ਘੱਟ ਮਸ਼ੀਨਾਂ ਨੇ, ਉਹ ਟਰਾਂਸਪੋਰਟ 'ਤੇ ਵੀ ਚਲੀਆਂ ਜਾਂਦੀਆਂ, ਜਾਂ ਜਿਵੇਂ ਦੂਰ ਹੈ ਉੱਥੇ ਸਾਡੇ ਡੀਲਰ ਡਿਸਟ੍ਰੀਬਿਊਟਰ ਬੈਠੇ ਆ, ਜਿਹੜੇ ਇੱਕ ਸਾਲ ਦੀ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਮਸ਼ੀਨ ਵੇਚਦੇ ਆ, ਉਹ ਖੁਦ ਵੀ ਤੇਲ ਵੇਚਦੇ ਆ, ਗਾਂਹ ਜਿਹੜੇ ਉਹਨਾਂ ਦੇ ਸਬ ਡੀਲਰ ਆ ਉਹਨਾਂ ਤੋਂ ਅਸੀਂ ਦਵਾ ਦਿੰਦੇ ਆ।
ਹੂੰ ਠੀਕ ਹੈ ਜੀ। ਹਾਂਜੀ।
ਇਹ ਤਾਂ ਆਲ ਇੰਡੀਆ 'ਚ ਪੂਰਾ ਨੈਟਵਰਕ ਹੈ ਜੀ, ਕਿਤੇ ਵੀ ਮਸ਼ੀਨ ਚਾਹੀਦੀ ਹੋਵੇ ਉਹ ਅਸੀਂ ਪਹੁੰਚਦੀ ਕਰ ਦਿਆਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਐਂ ਵੀ ਗੱਲ ਹੋ ਜਾਂਦੀ ਵੀ ਇਹ ਕਿਹੜੇ ਕਿਹੜੇ ਚਾਰਾ ਆਪਣੇ ਕਿਹੜੇ ਕਿਹੜੇ ਚਾਰੇ ਦਾ ਕੁਤਰਾ ਕਰ ਦਿੰਦੀ ਆ ਵੀ?
ਇਹ ਜੀ ਦੇਖੋ, ਚਰੀ, ਬਰਸੀਨ, ਗੰਨਾ, ਮੱਕੀ, ਜਵਾਰ, ਸਾਰੇ ਤਰ੍ਹਾਂ ਦਾ ਕੁਤਰਾ ਕਰਦੇ, ਜਮੀ।
ਹੂੰ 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 ਹੂੰ
ਇਹ ਜੇ ਤੁਸੀਂ ਕਹੋਗੇ ਤਾਂ ਅੰਗੂਠੇ ਜਿੰਨੀਆਂ ਮੋਟੀਆਂ ਲੱਕੜਾਂ ਦਾ ਵੀ ਕੁਤਰਾ ਕਰ ਦਿੰਦੀ ਹੈ ਜੀ, ਲੱਕੜਾਂ ਵੀ ਕੁਤਰ ਦਿੰਦੀ ਹੈ ਜੀ।
ਲੱਕੜਾਂ ਵੀ ਕੁਤਰਾ ਕਰ ਦੂਗੀ।
ਅਸੀਂ ਸਾਡੇ ਕੋਲ ਤੂਤ ਲੱਗਿਆ ਹੋਵੇ, ਅਸੀਂ ਉਹ ਤੋਂ ਨਾ ਆਮ ਹੀ ਜਦੋਂ ਉਹਨੂੰ ਛਾਂਗਣਾ ਹੁੰਦਾ, ਉਹ ਛਾਂਗ ਕੇ ਦੇ ਵਿੱਚ ਦੀ ਕੱਢ ਦਿੰਦੇ ਆ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਉਹ ਮਨ ਸਾਹਮਣਾ ਬਹੁਤ ਔਖਾ ਹੁੰਦਾ ਤੂਤ, ਜਦੋਂ ਉਹਨੂੰ ਇਹਦੇ ਵਿੱਚ ਦੀ ਕੱਢਦੀ, ਉਹ ਬੋਰੇ 'ਚ ਪੈ ਜਾਂਦਾ।
ਠੀਕ ਹੈ ਜੀ। ਹੂੰ ਤੇ ਇੱਕ ਜਿਵੇਂ ਤੁਸੀਂ ਆਖਿਆ ਵੀ ਇਹ ਹਰੇਕ ਪ੍ਰਕਾਰ ਦਾ ਚਾਰਾ ਕੁਤਰ ਦਿੰਦੀ ਹੈ ਨਾ, ਤੇ ਇਹਦੇ ਥੱਲੇ ਮੋਟਰ ਵੀ ਲੱਗ ਜਾਂਦੀ, ਆਪਾਂ ਮੋਟਰ ਵੀ ਫਿਟਿੰਗ ਕਰਕੇ ਦਿੰਨੇ ਆ।
ਹਾਂਜੀ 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 ਜਨਰਲੀ ਕੀ ਹੁੰਦਾ, ਮੋਟਰ ਦੇਸੀ ਵੀ ਲੱਗਦੀ ਹੈ, ਰੀਨਲ ਵੀ ਲੱਗਦੀ ਹੈ, ਪਰ ਸਾਡੇ ਕੋਲੇ I S I ਮਾਰਕਾ ਮੋਟਰਾਂ ਨੇ, ਉਹੀ ਮੋਟਰ ਅਸੀਂ ਜ਼ਿਆਦਾਤਰ ਪ੍ਰੈਫਰ ਕਰਦੇ ਹਾਂ ਜੀ, ਕਿਉਂਕਿ ਇੱਕ ਵਾਰੀ ਚੀਜ਼ ਲੈਣੀ ਹੁੰਦੀ ਹੈ ਗਾਹਕ ਨੇ, ਮੁੜ ਕੇ ਪੰਦਰਾਂ ਵੀਹ ਸਾਲ ਦੇਖਣ ਦੀ ਲੋੜ ਨਾ ਪਵੇ, ਸਵਾਦ ਚੀਜ਼ ਵੇਚਣ ਦਾ ਫੇਰ ਆਉਂਦਾ।
ਹੂੰ ਠੀਕ ਹੈ ਜੀ। ਹੂੰ ਹਾਂਜੀ
ਜੇ ਆਪਾਂ ਦੇਸੀ ਸਮਾਨ ਦੇਈ ਚੱਲੀਏ, ਉਹ ਮੁੜ ਕੇ ਲਾਂਭੇ ਆਉਂਦੇ ਆ, ਉਹ ਬਾਈ ਕੰਪਨੀ ਦੀ ਨਾ ਬਦਨਾਮੀ ਹੁੰਦੀ ਆ ਉਹਦੇ 'ਚ।
ਹਾਂਜੀ
ਇਸ ਕਰਕੇ ਅਸੀਂ ਰੀਨਲ ਚੀਜ਼ ਹੀ ਵੇਚਦੇ ਹਾਂ, ਹਲਕੀ ਚੀਜ਼ ਵੇਚਦੇ ਹੀ ਨਹੀਂ ਜੀ।
ਸਹੀ ਹੈ ਜੀ। ਤੇ ਇਹਦੇ ਵਿੱਚ ਜੇ ਆਪਾਂ ਮੋਟਰ ਲਵਾ ਲਈਏ ਹਨਾ, ਵੀ ਕਿੰਨੀ ਕੁ ਮੋਟਰ ਦੀ, ਕਿਹੜੀ ਮੋਟਰ ਦੀ ਰਿਕੁਆਇਰਮੈਂਟ ਹੁੰਦੀ ਹੈ ਵੀ ਕਿੰਨੇ ਵੋਲਟ ਦੀ ਹੋਣੀ ਚਾਹੀਦੀ, ਤੇ ਉਹ ਖਰਚਾ ਕਿੰਨਾ ਕੁ ਆ ਜਾਂਦਾ ਜੇ ਆਪਾਂ ਪੱਠੇ ਕੁਤਰਨ ਵਾਸਤੇ ਰੱਖਣੀ ਹੋਵੇ ਤਾਂ?
ਨਹੀਂ, ਆਮ ਆਮ ਤੌਰ ਤੇ ਨਾ ਜੀ, ਇਹਦੀ ਜਿਹੜੀ ਛੋਟੀਆਂ ਮਸ਼ੀਨਾਂ ਉਹਨਾਂ ਦੇ ਦੋ ਦੀ ਮੋਟਰ ਚੱਲਦੀ ਹੈ। ਜਿਹੜੀਆਂ ਮਸ਼ੀਨਾਂ ਹੁਣ ਕੋਈ ਗਊਸ਼ਾਲਾ 'ਚ ਜਾਂ ਕੋਈ ਡੇਅਰੀ ਫਾਰਮ ਵਾਲਿਆਂ ਕੋਲ ਜਿੰਨੇ ਵੱਧ ਕੰਮ ਲੈਣਾ, ਉਹਨਾਂ ਨੂੰ ਤਿੰਨ ਦੀ ਮੋਟਰ ਲਾਉਣੀ ਪੈਂਦੀ ਜ਼ਿਆਦਾਤਰ।
ਹੂੰ ਵੱਡੀਆਂ। ਹਾਂਜੀ। ਠੀਕ ਹੈ ਜੀ।
ਖਰਚਾ ਕੋਈ ਜ਼ਿਆਦਾ ਨਹੀਂ ਹੁੰਦਾ, ਜੇ ਕੋਈ ਪੰਜ ਸੱਤ ਪਸ਼ੂ ਆ ਤਾਂ ਪੰਜ ਮਿੰਟ ਲੱਗਦੇ ਇਹਦੇ ਚਾਰਾ ਕੁਤਰਨ ਦੇ, ਕਿਉਂਕਿ ਇਹਦੀ ਜਿਹੜੀ ਕਪੈਸਿਟੀ ਹੈ, ਸਭ ਤੋਂ ਛੋਟੀ ਮਸ਼ੀਨ ਦੀ ਕਪੈਸਿਟੀ ਗਿਆਰਾਂ ਬਾਰਾਂ ਕੁਇੰਟਲ ਦੀ ਹੈ ਘੰਟੇ ਦੀ।
ਹੂੰ
ਜਿਹੜੀ ਆਮ ਜਨਰਲ ਮੀਡੀਅਮ ਮਸ਼ੀਨ ਵਿਕਦੀ ਹੈ, ਉਹਦੀ ਦੋ ਟਨ ਦੀ ਕਪੈਸਿਟੀ ਹੈ ਜੀ ਘੰਟੇ ਦੀ।
ਘੰਟੇ
ਮਤਲਬ ਇੱਕ ਘੰਟੇ 'ਚ ਦੋ ਟਨ ਚਾਰਾ ਕੱਟ ਦਿੰਦੀ ਹੈ ਜੀ,
ਠੀਕ ਹੈ ਜੀ। ਇੱਕ ਘੰਟੇ ਦੇ ਵਿੱਚ ਦੋ ਟਨ ਚਾਰਾ ਕੱਢ ਦਿੰਦੀ ਹੈ।
ਦੋ ਟਨ ਬੜੇ ਆਰਾਮ ਨਾਲ, ਬੜੇ ਆਰਾਮ ਨਾਲ।
ਠੀਕ ਹੈ। ਤੇ ਇੱਕ ਨਾ ਆਪਾਂ ਗੱਲ ਸ਼ੁਰੂ 'ਚ ਵੀ ਕਰੀ ਸੀਗੀ ਹਨਾ, ਵੀ ਕੁਆਲਿਟੀ ਹੈ ਜਿਹੜੀ ਤੁਸੀਂ ਕਹਿੰਦੇ ਸੀ ਆਪਣੀ ਅਲੱਗ ਆ, ਵੀ ਆਪਣੀ ਕੁਆਲਿਟੀ ਕਿਸ ਹਿਸਾਬ ਨਾਲ ਅਲੱਗ ਆ?
ਹਾਂਜੀ ਹਾਂਜੀ।
ਜਿਹੜੇ ਆਪਣੇ ਵਾਇਰਿੰਗ ਆ ਵੀ ਉਹ ਕੁਛ ਅਲੱਗ ਟਾਈਪ ਦੇ ਆ, ਵੀ ਕੁਆਲਿਟੀ ਅਲੱਗ ਕਿਵੇਂ ਬਣਾਉਂਦੇ ਆ ਦੂਜੀਆਂ ਮਸ਼ੀਨਾਂ ਨਾਲੋਂ?
ਉਸ ਇਸ ਤਰ੍ਹਾਂ ਬਾਈ ਜੀ, ਜਿਹੜਾ ਬੰਦਾ ਕਿਸੇ ਮਸ਼ੀਨ ਨੂੰ ਮੁੱਢ ਤੋਂ ਜਾਣਦਾ ਹੋਵੇ, ਕੋਈ ਨਕਲ ਨਾ ਕੀਤੀ ਹੋਵੇ ਜਿਹਨੇ, ਉਹਨੂੰ ਜ਼ਿਆਦਾ ਜਾਣਕਾਰੀ ਹੁੰਦੀ ਆ, ਉਹ ਉਹਨੂੰ ਇੰਨੇ ਇੰਨੇ ਚੰਗੀਆਂ ਮਾੜੀਆਂ ਚੀਜ਼ਾਂ ਬਾਰੇ ਪਤਾ ਹੁੰਦਾ।
ਹਾਂਜੀ। ਹੂੰ ਹਾਂਜੀ।
ਸਾਡਾ ਪੰਜ ਲੱਖ ਤੋਂ ਉੱਪਰ ਕਸਟਮਰ ਹੈ ਇੰਡੀਆ ਦੇ ਵਿੱਚ ਜਿਹੜਾ ਸੰਤੁਸ਼ਟ ਹੈ ਸਾਡੇ ਤੋਂ।
ਠੀਕ ਹੈ ਜੀ। ਹੂੰ
ਕਈ ਵਾਰ ਕੀ ਹੁੰਦਾ, ਅਗਲਾ ਦੋ ਦਿਨ, ਮਹੀਨਾ, ਦੋ ਮਹੀਨੇ, ਸਾਲ ਕੰਮ ਕੀਤੇ ਨੂੰ ਹੁੰਦਾ, ਅਗਲਾ ਕਹਿੰਦਾ ਮੈਨੂੰ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ।
ਹਾਂਜੀ।
ਬਾਈ ਉਹ ਝੂਠ ਬੋਲ ਕੇ ਬਾਹਲਾ ਟਾਈਮ ਕੰਮ ਨਹੀਂ ਚੱਲਦੇ।
ਹੂੰ
ਸੱਚ ਇਹ ਹੈ ਵੀ ਜਿਹੜੇ ਬੰਦੇ ਨੇ ਪਹਿਲਾਂ ਕੰਮ ਕੀਤਾ ਉਹੀ ਪੁਰਾਣਾ ਉਹੀ ਰਹੂਗਾ।
ਹਾਂਜੀ।
ਇਹ ਹੁਣ ਜਿਹੜੀ ਆਪਾਂ ਕੁਆਲਿਟੀ ਦੀ ਗੱਲ ਕਰਦੇ ਆ, ਜਿਹੜੇ ਉਹਨਾਂ ਰੂਲੇ ਆ ਇਹਦੇ, ਇਹ ਐਸ ਜੀ ਆਇਰਨ ਦੇ ਰੂਲੇ ਆ।
ਹੂੰ
ਆਮ ਤੌਰ ਤੇ ਜਿੰਨੇ ਲੋਕ ਰੂਲਾ ਵਰਤਦੇ ਆ, ਉਹ ਕੱਚੀ ਦੇਗ ਦਾ, ਬਟਾਲੇ ਦੀ ਦੇਗ ਦਾ ਵਰਤਦੇ ਆ ਜੀ।
ਹਾਂਜੀ।
ਇਹ ਸਪੈਸ਼ਲ ਰੂਲੇ ਆ, ਤੁਸੀਂ ਸਫਾਈ ਦੇਖੋ ਰੂਲੇ ਦੀ, ਇੰਨੀ ਸਫਾਈ ਆਮ ਤੌਰ ਤੇ ਕਿਸੇ ਵੀ ਮਸ਼ੀਨ ਤੇ ਤੁਹਾਨੂੰ ਨਹੀਂ ਮਿਲੂਗੀ।
ਠੀਕ ਹੈ ਜੀ। ਹੂੰ ਹਾਂਜੀ।
ਫਿਰ ਜਿਹੜੀ ਇਦੋਂ ਬਾਅਦ ਜੇ ਆਪਾਂ ਬੈਰਿੰਗ ਦੀ ਗੱਲ ਕਰੀਏ, ਸਾਡੇ ਜਿੰਨੇ ਵੀ ਬੈਰਿੰਗ ਪੈਂਦੇ ਆ ਉਹ ਤੁਸੀਂ ਮੰਨ ਕੇ ਚਲੋ ਐਸ ਜੀ I iron ਦੇ ਆ, ਘਾਣਾ ਨਾਲ ਹਥੌੜਿਆਂ ਨਾਲ ਤੁਸੀਂ ਤੋੜੀ ਚਲੋ, ਬੈਰਿੰਗ ਨਹੀਂ ਟੁੱਟੂਗਾ।
ਹੂੰ ਹਾਂਜੀ। ਠੀਕ ਹੈ ਜੀ। ਹੂੰ
ਸਾਡਾ ਚੈਲੰਜ ਹੈ ਆਲ ਇੰਡੀਆ ਦੇ ਵਿੱਚ ਵੀ ਕੋਈ ਵੀ ਕੋਈ ਵੀ ਮਤਲਬ ਜਿਹੜਾ ਨਕਲ ਕਰਨ ਵਾਲਾ ਬੰਦਾ ਹੈ, ਕਿਸੇ ਵੀ ਬ੍ਰਾਂਡ 'ਚ ਬਣਾਉਂਦਾ, ਕਿਤੇ ਵੀ ਬਣਾਉਂਦਾ, ਉਸ ਨਾਲ ਦਾ ਬੈਰਿੰਗ ਪਾਉਂਦਾ ਹੋਵੇ, ਆਪਾਂ ਪੰਜ ਲੱਖ ਰੁਪਏ ਇਨਾਮ ਦੇ ਦਿਆਂਗੇ।
ਹੂੰ ਵੀ ਇੰਨੀ ਆਪਾਂ ਸ਼ੋਰਟੀ ਦੇ ਰਹੇ ਹਾਂ।
ਇੰਨੀ ਵਧੀਆ ਇੰਨੀ ਸ਼ੋਰਟੀ ਦਿੰਦੇ ਆ ਜੀ, ਕਿਉਂਕਿ ਬੈਰਿੰਗ ਬਣਾਉਂਦਾ ਨਹੀਂ ਜੀ ਕੋਈ, ਕੁਆਂਟੀਟੀ ਲੈਣੀ ਪੈਂਦੀ ਹੈ।
ਹਾਂਜੀ।
ਸਾਡੇ ਕੋਲੇ ਹੁਣ ਤੁਸੀਂ ਇਹਦੇ ਸ਼ਾਫਟਾਂ ਦੀ ਗੱਲ ਕਰ ਲਈਏ, ਸ਼ਾਫਟ ਸਾਨੀ ਈ ਸਾਡੀ ਜਿਹੜੀ ਬਣਦੀ ਈ ਐਨ ਅੱਠ ਤੇ ਈ ਐਨ ਨੌਂ ਲੋਹੇ ਦੀ ਪਾਉਂਦੇ ਆ ਅਸੀਂ।
ਹੂੰ ਹਾਂਜੀ।
ਬਾਈ ਜੀ ਕਰੈਂਕ ਵਾਲਾ ਲੋਹਾ ਹੁੰਦਾ ਉਹ, ਜਿਹੜੀ ਆਪਣੀ ਇੰਜਨ ਦੀ ਕਰੈਂਕ ਪੈਂਦੀ ਹੈ।
ਹੂੰ
ਹੁਣ ਜੇ ਇੱਕ ਵਾਰੀ ਅਸੀਂ ਲੋਹਾ ਲੈਣਾ ਪੈ ਜੇ, ਸਾਡਾ ਪੰਦਰਾਂ ਤੋਂ ਵੀਹ ਲੱਖ ਰੁਪਈਆ ਉਹਦੇ ਉੱਤੇ ਲਾਗਤ ਲੱਗਦੀ ਹੈ, ਕਿਉਂਕਿ ਆਮ ਨਹੀਂ ਮਿਲਦਾ। ਆਮ ਲੋਹਾ ਸਾਦਾ ਜਿਹੜਾ ਦੁਕਾਨਾਂ ਤੇ ਮਿਲਦਾ, ਐਮ ਐਸ ਦਾ ਲੋਹਾ ਮਿਲਦਾ।
ਹਾਂਜੀ।
ਜਿਹੜਾ ਅਸੀਂ ਲੋਹਾ ਵਰਤਦੇ ਆ ਉਹ ਈ ਐਨ ਅੱਠ ਈ ਐਨ ਡੀ ਦਾ ਲੋਹਾ ਲੈਂਦੇ ਆ। ਪੂਰੀ ਦੀ ਪੂਰੀ ਮਿੱਲ ਚੋਂ ਪ੍ਰੋਡਕਸ਼ਨ ਲੈਣੀ ਪੈਂਦੀ ਹੈ। ਬਾਈ ਜੀ ਪੰਦਰਾਂ ਲੱਖ ਰੁਪਏ ਅਸੀਂ ਇੱਕ ਸ਼ਾਫਟ ਦੇ ਅਸੀਂ ਲਗਾ ਦਿੰਦੇ ਆ, ਲੋਕਾਂ ਦੇ ਯੂਨਿਟਾਂ ਦਾ ਪੂਰਾ ਬਜਟ ਪੰਦਰਾਂ ਲੱਖ ਨਹੀਂ ਹੁੰਦਾਗਾ, ਉਹ ਕਿਵੇਂ ਲਗਾ ਦੇਣਗੇ?
ਹੂੰ
ਉਹ ਲੈ ਕੇ ਦੋ ਕੁਆਂਟਲ ਆਣਾ, ਦੋ ਕੁਆਂਟਲ ਲੋਹਾ ਲੈ ਕੇ ਆਉਣਗੇ ਤੇ ਦੋ ਕੁਆਂਟਲ ਦੇ ਵਿੱਚ ਉਹਨਾਂ ਨੂੰ ਉਹ ਕੁਆਲਿਟੀਆਂ ਕਿਵੇਂ ਮਿਲ ਜਾਣਗੀਆਂ?
ਹੂੰ ਸਹੀ ਗੱਲ ਹੈ ਜੀ।
ਇਹਨਾਂ ਚੀਜ਼ਾਂ ਦਾ ਫਰਕ ਪੈਣਾ ਹੀ ਪੈਣਾ ਜੀ। ਅਸੀਂ ਹੰਡੇ ਹੋਏ ਹਾਂ ਇਹਨਾਂ ਚੀਜ਼ਾਂ 'ਚ, ਇਹ ਸਾਡੇ ਨੇੜੇ ਨਹੀਂ ਖੜ ਖੜਦਾ ਜੀ ਕੋਈ।
ਵੀ ਇੱਥੋਂ ਓਰੀਜਨਲਿਟੀ ਦਾ ਵੀ ਪਤਾ ਲੱਗਦਾ, ਤੁਸੀਂ ਕਿਹਾ ਸੀ ਆਪਾਂ ਹੀ ਲੈ ਕੇ ਆਏ ਆ, ਇਹ ਗੱਲਾਂ ਇੱਥੋਂ ਪ੍ਰੂਫ ਹੁੰਦੀਆਂ ਵੀ ਆਪਾਂ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ। ਇਹਦੇ ਦੂਜੀ ਗੱਲ ਇਹ ਹੈ ਜੀ, ਅਸੀਂ ਨਾ ਇਹਦੇ 'ਚ ਬੈਰਿੰਗ ਪਾਉਂਦੇ ਹਾਂ ਤਿੰਨ ਸੌ ਚਾਰ ਨੰਬਰ ਦਾ, ਤੇ ਅਸੀਂ ਨਾ ਇੱਕ ਕਸਟਮਰ ਨੂੰ ਦਿਖਾਇਆ ਕਿ ਇਹਦਾ ਬੈਰਿੰਗ ਸਾਡਾ ਐਨ ਬੀ ਸੀ ਦਾ ਜੀ, ਤੇ ਸਾਨੂੰ ਜਦੋਂ ਉਹਨੇ ਜਾ ਕੇ ਕਿਸੇ ਹੋਰ ਨਕਲ ਕਰਨ ਵਾਲੇ ਬੰਦੇ ਨੂੰ ਦੱਸਿਆ ਵੀ ਉਹ ਐਫ ਸੀ ਰੋਡ ਵਾਲੇ ਐਨ ਬੀ ਸੀ ਦਾ ਬੈਰਿੰਗ ਪਾਉਂਦੇ ਆ, ਉਹ ਕਹਿੰਦਾ ਐਨ ਬੀ ਸੀ ਵਾਲੇ ਦਾ ਐਫ ਸੀ ਰੋਡ ਵਾਲੇ ਤਾਂ ਪਾਗਲ ਨੇ, ਐਨ ਬੀ ਸੀ ਦਾ ਬੈਰਿੰਗ ਟੋਕਿਆਂ 'ਚ ਕੌਣ ਪਾਉਂਦਾ?
ਹੂੰ ਹੂੰ ਹਾਂਜੀ।
ਟੋਕਿਆਂ 'ਚ ਤਾਂ ਜਿਹੜਾ ਡਿਸਪੋਜ਼ਲ ਦੇ ਪੈਂਦੇ ਜਾਂ ਚਾਈਨਾ ਦੇ ਬੈਰਿੰਗ ਪੈਂਦੇ ਆ।
ਹੂੰ
ਤੇ ਬਈਆ ਸਾਡੇ ਕੋਲ ਜਿਹੜੇ ਵੀ ਆਹ ਦਿਖਾਇਓ ਵੀਰ ਜੀ ਤੁਸੀਂ, ਆ ਜਿੰਨੇ ਵੀ ਟੋਕੇ ਬਣੇ ਪਏ ਆ, ਅੰਦਰ ਬਣੇ ਪਏ ਆ, ਦੋ ਹਜ਼ਾਰ ਦੇ ਲਗਭਗ ਟੋਕਾ ਹਰ ਟਾਈਮ ਸਾਡੇ ਕੋਲ ਤਿਆਰ ਹੁੰਦਾ। ਤੁਸੀਂ ਇੱਕ ਦੇਖੋ ਨਾ ਵੀ ਇੱਕ ਇੱਕ ਵਾਰ 'ਚ ਡੇਢ ਸੌ ਟੋਕਾ ਬਣ ਗਿਆ। ਸਾਡੇ ਦਸ ਪੰਦਰਾਂ ਦਿਨਾਂ ਦੀ ਪ੍ਰੋਡਕਸ਼ਨ ਸਾਡੇ ਕੋਲ ਚੱਲਦੀ ਰਹਿੰਦੀ ਹੈ। ਕਿਸੇ ਵੀ ਟੋਕੇ ਦੇ ਐਨ ਬੀ ਸੀ ਤੋਂ ਬਿਨਾਂ ਬੈਰਿੰਗ ਨਿਕਲ ਜੇ, ਮੈਂ ਕਹਿੰਦਾ ਪੰਜ ਲੱਖ ਰੁਪਏ ਫੇਰ ਇਨਾਮ ਹੈ।
ਠੀਕ ਹੈ ਜੀ। ਠੀਕ ਹੈ ਜੀ। ਵੀ ਵੇਅਰ ਵਾਇਰਿੰਗ ਦੀ ਵੀ ਆਪਣੀ ਪੂਰੀ ਗਾਰੰਟੀ ਹੈ। ਬਾਕੀ ਆਪਾਂ ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ ਟੁੱਟਦਾ ਹੈ ਕਿ ਨਹੀਂ ਟੁੱਟਦਾ।
ਪੂਰੀ ਗਾਰੰਟੀ ਹੈ ਜੀ ਇਹਦੀ। ਹਾਂਜੀ ਹਾਂ, ਮੈਂ ਮੈਂ ਕਹਿੰਦਾ ਕੰਨ ਨਾਲ ਤੋੜ ਕੇ ਵਿਖਾ ਦਿੰਦੇ ਆ ਜੀ, ਨਾਲੇ ਜਿਹੜੇ ਡੁਪਲੀਕੇਟ ਪਾਉਂਦੇ ਆ ਉਹ ਵੀ ਦਿਖਾ ਦਿੰਦੇ ਆ, ਜਿਹੜਾ ਆਪਣੇ ਇਹਦੇ ਉੱਤੇ ਮਸ਼ੀਨ ਤੇ ਪਿਆ ਉਹ ਵੀ ਦਿਖਾ ਦਿੰਦਾ।
ਹੂੰ
ਕਹੋਗੇ ਤਾਂ ਮੈਂ ਚੱਲਦੀ ਮਸ਼ੀਨ ਤੇ ਚੱਲਦੀ ਵੀਡੀਓ 'ਚ ਦਿਖਾ ਦਿੰਦਾ। ਆ ਜਾਓ ਦੋ ਮਿੰਟ
ਆਇਓ ਜੀ, ਹੁਣ ਆਪਾਂ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ ਵੀ ਅਸਲੀ ਵਾਇਰਿੰਗ ਦੀ ਤੇ ਨਕਲੀ ਵਾਇਰਿੰਗ ਦੀ ਗਾਰੰਟੀ ਕੀ ਹੁੰਦੀ ਹੈ। ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਜੀ, ਮੈਂ ਤੁਹਾਨੂੰ ਨਾ ਚੱਲਦੀ ਵੀਡੀਓ ਦੇ ਵਿੱਚ ਹੀ ਮਸ਼ੀਨ ਤੇ ਹੀ ਤੋੜ ਕੇ ਵਿਖਾ ਦਿੰਦਾ, ਤੇ ਬੰਦਾ ਨਾ ਨੇੜੇ ਪਾਈਆ ਦੀ ਹਥੌੜੀ ਨਹੀਂ ਕਰਨ ਦਿੰਦਾ ਮਸ਼ੀਨ ਦੇ।
ਹੂੰ
ਅਸੀਂ ਆਪਦੀ ਮਸ਼ੀਨ ਨੂੰ ਕੰਨਾਂ ਨਾਲ ਭੰਨ ਕੇ ਦਿਖਾ ਦਿੰਦੇ ਆ, ਮਸ਼ੀਨ ਤੇ ਬੈਰਿੰਗ ਨਹੀਂ ਟੁੱਟੂਗਾ।
ਲਓ ਜੀ, ਹੈ ਕੋਈ ਕੰਪਨੀ ਵਾਲਾ ਬੰਦਾ ਜਿਹੜਾ ਆਪਦੀ ਮਸ਼ੀਨ ਦੇ ਹਥੌੜਾ ਮਾਰ ਕੇ ਦਿਖਾਊਗਾ ਵੀ ਟੁੱਟ ਗਈ ਤਾਂ ਆਪਣੀ ਪੰਜ ਲੱਖ ਦੀ ਗਾਰੰਟੀ ਹੈ।
ਪੰਜ ਲੱਖ ਦੀ ਗਾਰੰਟੀ ਹੈ।
ਆਹ ਵਾਇਰਿੰਗ ਕਹਿੰਦੇ ਘਣ ਘਣ ਮਾਰੇ ਨਾਲ ਨਹੀਂ ਟੁੱਟਦਾ ਕਹਿੰਦੇ। ਹੁਣ ਆਪਾਂ ਤੁਹਾਨੂੰ ਲਾਈਵ ਦਿਖਾਉਣੇ ਆ, ਥੱਲੇ ਮਾਰ ਕੇ ਨਹੀਂ ਦਿਖਾਉਂਦੇ।
ਹਲੋ ਹਲੋ,
ਮਾਰੋ ਜੀ, ਲਓ ਜੀ, ਖੜਕਾ ਇੰਨਾ ਹੁੰਦਾ ਹੈ। ਕੋਈ ਬੰਦਾ ਜਿਹੜਾ ਐ ਮਸ਼ੀਨ ਦੇ ਹਥੌੜਾ ਮਾਰ ਮਾਰ ਕੇ ਦਿਖਾਉਂਦਾ ਵੀ ਟੁੱਟ ਜੂ, ਇਦੋਂ ਉੱਤੇ ਕੀ ਗਾਰੰਟੀ ਹੋ ਸਕਦੀ ਆ?
ਬਸ ਜੀ ਬਸ,
ਆਹ ਦੇਖ ਲਓ ਬਾਈ ਜੀ, ਕਿੱਡਾ ਹਥੌੜਾ ਜੀ ਇਹ,
ਕਿੱਡਾ ਹਥੌੜਾ। ਤੇ ਵਾਇਰਿੰਗ ਦਿਖਾ ਦਿਓ, ਭੋਰਾ ਵੀ ਟੁੱਟਿਆ ਹੋਵੇ ਤਾਂ।
ਪੂਰਾ ਵਾਲ ਵੀ ਨਹੀਂ ਵਿੰਗਾ ਹੋਇਆ ਉਹਦਾ।
ਆਹ ਰੰਗ ਲਿਆ ਬਸ, ਰੰਗ ਵੀ ਤਾਂ ਲਿਆ ਕਿਉਂਕਿ ਮਾਰਿਆ ਬਹੁਤ ਜ਼ੋਰ ਦੀ ਸੀਗਾ। ਤੇ ਐਡੂ ਉੱਤੇ ਕੀ ਗਾਰੰਟੀ ਹੋ ਸਕਦੀ ਹੈ? ਦਸ ਹਜ਼ਾਰ ਅੱਠ ਸੌ ਤੋਂ ਆ ਮਸ਼ੀਨਾਂ ਦੇ ਰੇਟ ਸ਼ੁਰੂ ਹੈ। ਤੇ ਐਫ ਸੀ ਡੋਡ ਦੀ ਇਹ ਮਸ਼ੀਨ ਹੈ, ਜਮਾ ਓਰੀਜਨਲ ਮਸ਼ੀਨ ਹੈ।
ਐਫ ਸੀ ਡੋਟ ਦੀਆਂ ਮਸ਼ੀਨਾਂ ਨੇ ਜੀ,
ਉੱਤੇ ਇਹਦੇ ਸਟicker ਹੋਰ ਲੱਗਿਆ ਵੀ ਗਵਰਨਮੈਂਟ ਤੋਂ ਵੀ ਅਪਰੂਵਡ ਹੋਈ ਵੀ ਕੰਪਨੀ ਹੈ, ਇਹ ਕੋਈ ਨਕਲੀ ਕੰਪਨੀ ਨਹੀਂਗੀ। ਜੈਤੋ ਦੇ ਵਿੱਚ ਆਪਾਂ ਇਸ ਟਾਈਮ ਖੜੇ ਆ ਐਫ ਸੀ ਡੋਡ ਕੰਪਨੀ ਦੇ ਵਿੱਚ, ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇਹ ਫੈਕਟਰੀ ਰਹਿ ਜਾਂਦੀ ਹੈ। ਕਿੰਨੇ ਦੋ ਕਿੱਲਿਆਂ ਦੇ ਵਿੱਚ ਫੈਕਟਰੀ ਬਣੀ ਹੋਈ ਹੈ।
ਦੋ ਕਿੱਲਿਆਂ 'ਚ ਵੀਰ ਜੀ ਆਪਣੀ ਫੈਕਟਰੀ ਹੈ।
ਹੂੰ
ਉਹਦਾ ਮਤਲਬ ਲਗਭਗ ਤੁਸੀਂ ਮੰਨ ਕੇ ਚੱਲੋ ਸਾਡੇ ਕੋਲੇ ਇੱਕ ਸੌ ਪੰਦਰਾਂ ਮਾਡਲਾਂ ਦੇ ਜਨਰੇਟਰ ਬਣਦੇ ਆ, ਇੱਕ ਸੌ ਪੰਦਰਾਂ ਮਾਡਲਾਂ ਦੇ, ਤੇ ਪੰਦਰਾਂ ਤਰ੍ਹਾਂ ਦੇ ਟੋਕੇ ਬਣਦੇ ਆ, ਛੋਟੇ ਵੱਡੇ ਸਾਰੇ ਮਿਕਸ ਕਰਕੇ।
ਇੱਕ ਸੌ ਪੰਦਰਾਂ ਮਾਡਲ। ਠੀਕ ਹੈ ਜੀ, ਠੀਕ ਹੈ। ਤੇ ਲਓ ਜੀ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਆਂ ਸੀ ਇਹ ਮਸ਼ੀਨਾਂ। ਰੇਟ ਰੇਟ ਮੈਂ ਇੱਕ ਵਾਰੀ ਫਿਰ ਤੁਹਾਨੂੰ ਦੱਸ ਦਿੰਨਾ, ਦਸ ਹਜ਼ਾਰ ਅੱਠ ਸੌ ਤੋਂ ਜਿਹੜਾ ਰੇਟ ਹੈ ਉਹ ਸ਼ੁਰੂ ਹੋ ਜਾਂਦਾ ਮਸ਼ੀਨਾਂ ਦਾ। ਤੇ ਬਾਕੀ ਵਿਸਾਖੀ ਦਾ ਕਰਕੇ ਛੂਟ ਵੀ ਚੱਲੀ ਜਾਂਦੀ ਹੈ, ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਵੀ ਡਿਸਕਾਊਂਟ ਮਿਲ ਜਾਣਾ। ਤੇ ਆਉਣਾ ਕਿੱਥੇ ਪਊਗਾ ਆਪਾਂ ਨੂੰ? ਐਫ ਸੀ ਡੋਟ ਜੈਤੋ ਦੇ ਵਿੱਚ। ਕਿ ਸਕਰੀਨ ਦੇ ਉੱਤੇ ਜਿਹੜੇ ਨੰਬਰ ਚੱਲੀ ਜਾਂਦੇ ਆ, ਤੁਸੀਂ ਉਹਨਾਂ ਤੇ ਕਾਲ ਕਰਕੇ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਘਰੇ ਬੈਠੇ ਬੈਠੇ ਵੀ ਇਹ ਮਸ਼ੀਨਾਂ ਮੰਗਵਾ ਸਕਦੇ ਹੋ। ਧੰਨਵਾਦ।